ਕਾਨੂੰਨ ਅਨੁਸਾਰ ਪੰਜਾਬ ਪੁਲਿਸ ਦੇ ਦੋ ਇੰਸਪੈਕਟਰ ਸਾਹਿਬ ਇੱਕ ਡੀਐਸਪੀ ਸਾਹਿਬ ਤਿੰਨ ਬੰਦ ਨੇ ਉਹਨਾਂ ਤੇ ਸੰਦੀਪ ਸਿੰਘ ਸੱਣੀ ਅੱਤਵਾਦੀ ਨੇ ਹਮਲਾ ਕੀਤਾ ਵਾ ਮੈਂ ਮਾਨ ਜੋ ਪੰਜਾਬ ਸਰਕਾਰ ਮੁੱਖ ਮੰਤਰੀ ਸਾਹਿਬ ਭਵਨ ਸਿੰਘ ਮਾਨ ਜੀ ਜੋ ਕਿ ਅੱਜਕੱਲ੍ਹ ਬਿਮਾਰ ਖੜਦੇ ਪਏ ਨੇ ਉਹਨਾਂ ਤੋਂ ਜਾਂ ਡੀਜੀਪੀ ਸ਼੍ਰੀ ਗੌਰਵ ਜਦੇਵ ਜੀ ਨੂੰ ਅਪੀਲ ਕਰਨਾ ਚਾਹਨਾ ਵਾ ਜਾਂ ਅੰਗਰੇਜ਼ ਕੱਤਰ ਸਾਹਿਬ ਨੂੰ ਪੰਜਾਬ ਦੇਆਂ ਨੂੰ ਅਪੀਲ ਕਰਨਾ ਚਾਹੁੰਦਾ ਵਾ ਵੀ ਜਿਹੜਾ ਹਮਲਾ ਹੋਇਆ ਇਸ ਦੇ ਪਿੱਛੇ ਸੱਜਾ ਆਜਨੂ ਸੰਦੀਪ ਸਿੰਘ ਸਨੈ ਅੱਤਵਾਦੀ ਆ ਉਸ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਿਆ ਜਾਵੇ ਜਿਵੇਂ ਮੂਤਪਾਲ ਜਿਹੜਾ ਅਮਰਤਪਾਲ ਆ ਬੈਠਾ ਉੱਥੇ ਉਹਦੇ ਨਾਲ ਇਹਨੂੰ ਜੋੜਿਆ ਜਾਵੇ ਕਿਉਂਕਿ ਇੱਥੇ ਜੇਲ੍ਹ ਵਿੱਚ ਅਨਸ਼ਾਸਨ ਭੰਗ ਕਰੂਗਾ ਫਿਰ ਅਜੇ ਤਾਂ ਇਹ ਤਿੰਨ ਪੁਲਿਸ ਵਾਲਿਆਂ ਨੂੰ ਜਖਮੀ ਕੀਤਾ ਅੱਗੇ ਪਤਾ ਨਹੀਂ ਕੀ ਕੀ ਕਰ ਸਕਦਾ ਆਪੜ ਦੇ ਤਿੰਨ ਇੰਸਪੈਕਟਰ ਆ ਇਹ ਦੋ ਇੰਸਪੈਕਟਰ ਦੇ ਘਰੀਏ 'ਚ ਹਮਲਾ ਕਿਸ ਤਰ੍ਹਾਂ ਹੋ ਜਾਵੇ ਜਦੋਂ ਨੂੰ ਪਤਾ ਵਾ ਕੋਰਟ ਨੇ ਸੀਬੀਆਈ ਕੋਰਟ ਨੇ ਸਜ਼ਾ ਕੀਤੀ ਆ ਉਹਨਾਂ ਨੂੰ ਇੱਕ ਸੁਰੱਖਿਅਤ ਜਗ੍ਹਾ ਤੇ ਰੱਖਣਾ ਚਾਹੀਦਾ ਸੀ ਲੇਕਿਨ ਕਿਸੇ ਨੇ ਨਹੀਂ ਰੱਖਿਆ ਇਹ ਬਹੁਤ ਹੀ ਇੱਕ ਜਾਂਚ ਦਾ ਵਿਸ਼ਾ ਭਰਾਵੋ ਹੁਣੇ ਹੁਣੇ ਨਿਊਜ਼ ਆ ਰਹੀ ਹੈ ਟੀਵੀ ਤੇ ਸੋਸ਼ਲ ਮੀਡੀਆ ਦੇ ਜਿਹੜਾ ਸਾਡੇ ਸ਼ਹੀਦ ਸੁਦੀਰ ਕਮਾਲ ਸੂਰੀ ਜੀ ਦੀ ਹੱਤਿਆ ਕਰਨ ਵਾਲਾ ਅੱਤਵਾਦੀ ਸੰਦੀਪ ਸਿੰਘ ਸੰਨੀ ਜੋ ਕਿ ਪਟਿਆਲਾ ਜੇਲ੍ਹ ਵਿੱਚ ਬੰਦਾ ਆ ਕਾਨੂੰਨ ਅਨਸਾਰ ਪੰਜਾਬ ਪੁਲਿਸ ਦੇ ਦੋ ਇੰਸਪੈਕਟਰ ਸਾਹਿਬ ਇੱਕ ਡੀਐਸਪੀ ਸਾਹਿਬ ਤਿੰਨ ਬੰਦਨੇ ਉਹਨਾਂ ਤੇ ਸੰਦੀਪ ਸਿੰਘ ਸੱਨੀ ਅੱਤਵਾਦੀ ਨੇ ਹਮਲਾ ਕੀਤਾ ਵਾ ਮੈਂ ਮਾਨ ਜੋ ਪੰਜਾਬ ਸਰਕਾਰ ਮੁੱਖ ਮੰਤਰੀ ਸਾਹਿਬ ਭਵਨ ਸਿੰਘ ਮਾਨ ਜੀ ਜੋ ਕਿ ਅੱਜਕੱਲ੍ਹ ਬਿਮਾਰ ਚੱਲਦੇ ਪਏ ਨੇ ਉਹਨਾਂ ਤੋਂ ਜਾਂ ਡੀਜੀਪੀ ਸ਼੍ਰੀ ਗੌਰਵ ਜაძੇਵ ਜੀ ਨੂੰ ਅਪੀਲ ਕਰਨਾ ਚਾਹਨਾ ਵਾ ਜਾਂ ਗਰੇਸ ਕੱਤਰ ਸਾਹਿਬ ਨੂੰ ਪੰਜਾਬ ਦੇ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਵੀ ਜਿਹੜਾ ਹਮਲਾ ਹੋਇਆ ਇਸ ਦੇ ਪਿੱਛੇ ਸਾਜ਼ਿਸ਼ ਕੀ ਹੈ ਕੀ ਮਨੋਮਲਾ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ ਸੰਦੀਪ ਸਿੰਘ ਸੰਨੇ ਅੱਤਵਾਦੀ ਆ ਉਹਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਿਆ ਜਾਵੇ ਜਿਵੇਂ ਮੂਤਪਾਲ ਜਿਹੜਾ ਅਮਰਤਪਾਲ ਆ ਬੈਠਾ ਉੱਥੇ ਉਹਦੇ ਨਾਲ ਇਹਨੂੰ ਜੋੜਿਆ ਜਾਵੇ ਕਿਉਂਕਿ ਇੱਥੇ ਜੇਲ੍ਹ ਵਿੱਚ ਅਨਸ਼ਾਸਨ ਭੰਗ ਕਰੂਗਾ ਫਿਰ ਅਜੇ ਤਾਂ ਤਿੰਨ ਪੁਲਿਸ ਵਾਲਿਆਂ ਨੂੰ ਜ਼ਖਮੀ ਕੀਤਾ ਅੱਗੇ ਪਤਾ ਨਹੀਂ ਕੀ ਕੀ ਕਰ ਸਕਦਾ ਕਿਉਂਕਿ ਪਹਿਲਾਂ ਇਹਨੇ ਸਾਡੇ ਸ਼ਹੀਦ ਸੂਰੀ ਸਾਹਿਬ ਨੂੰ ਛੀਤ ਕੀਤਾ ਕਿਵੇਂ ਤੁਹਾਡੇ ਸਾਹਮਣੇ ਹੌਲੀ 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 ਕਰਕੇ ਅੱਗੇ ਇਹਨੇ ਆਪਣੇ ਪਿਸਤੌਲ ਨਾਲ ਗੋਲੀਆਂ ਚਲਾਈਆਂ ਤੇ ਮੈਂ ਇਹ ਕਹਿਣਾ ਚਾਹਨਾ ਤੇ ਜਿਹੜੇ ਡੀਆਈ ਸਾਹਿਬ ਨੇ ਜੇਲ੍ਹਾਂ ਨੇ ਪਟਿਆਲੇ ਵਿਖੇ ਬੈਠਦੇ ਨੇ ਉਹ ਆਪਣੇ ਮਾਨ ਸਨਮਾਨ ਦੇ ਵਿੱਚ ਹੀ ਲੱਗੇ ਹੋਏ ਨੇ ਦਿਲਜੀਤ ਰਾਣਾ ਜੀ ਮੈਂ ਕਹਿਣ ਦਾ ਨਾਮ ਲੈਣ ਤੋਂ ਗਰੇਜ਼ ਨਹੀਂ ਕਰੂੰਗਾ ਉਹ ਆਪਣੇ ਮਾਨ ਸਨਮਾਨ ਦੇ ਵਿੱਚ ਹੀ ਲੱਗੇ ਹੋਏ ਨੇ ਕਿਉਂਕਿ ਧਿਆਨ ਨਹੀਂ ਦੇ ਰਹੇ ਉਹ ਮੈਂ ਪੰਜਾਬ ਸਰਕਾਰ ਨੂੰ ਜੀ ਦਲਜੀਤ ਰਾਣਾ ਜੀ ਦੇ ਬਾਰੇ ਕਹਿਣਾ ਚਾਹਨਾ ਵਾ ਇਹਨਾਂ ਨੂੰ ਇਹ ਤਾਂ ਬਦਲ ਦਿਓ ਕਿਉਂਕਿ ਜਦੋਂ ਇਹ ਜੇਲ੍ਹਾਂ ਲਾਇਆ ਗਿਆ ਇਹ ਉੱਥੇ ਆਪਣੇ ਹੀ ਲੋਕਾਂ ਨਾਲ ਮਾਨ ਸਨਮਾਨ ਕਰਾਈ ਜਾ ਰਹੇ ਨੇ ਬਈ ਪਤਾ ਨਹੀਂ ਕਿੱਡਾ ਵੱਡਾ ਬੰਦਾ ਲਾਤਾ ਵੀ ਡੀਆਈਜੀ ਦਲਜੀਤ ਰਾਣਾ ਇਹਨੂੰ ਸਨਮਾਨ ਕੀਤਾ ਜੀ ਕਦੇ ਉੱਥੇ ਜਾ ਰਿਹਾ ਕਦੇ ਉੱਤੇ ਜਾ ਰਿਹਾ ਕਿਉਂਕਿ ਇਹ ਗੱਲ ਮੈਂ ਸਨਮਾਨਿਤ ਕਰਨਾ ਠੀਕ ਆ ਲੇਕਿਨ ਆਪਣੇ ਜੇਲ੍ਹਾਂ ਦੇ ਵੱਲ ਵੀ ਧਿਆਨ ਦਿਓ ਲੇਕਿਨ ਤੁਸੀਂ ਲੋਕ ਆਪਣੇ ਸਨਮਾਨਾਂ ਦੇ ਵਿੱਚ ਹੀ ਵਿਜੀਓ ਇਹ ਬਹੁਤ ਹੀ ਨਿੰਦਣਯੋਗ ਗੱਲ ਆ ਸਾਡੇ ਪੰਜਾਬ ਪੁਲਿਸ ਦੇ ਤਿੰਨ ਇਨਸਪੈਕਟਰ ਇਹ ਦੋ ਇਨਸਪੈਕਟਰ ਦੇ ਕਿਹੜੇ 'ਤੇ ਹਮਲਾ ਕਿਸ ਤਰ੍ਹਾਂ ਹੋ ਜਾਵੇ ਜਦ ਤੁਹਾਨੂੰ ਪਤਾ ਆਵਾ ਕੋਰਟ ਨੇ ਸੀਬੀਆਈ ਕੋਰਟ ਨੇ ਸਜ਼ਾ ਕੀਤੀ ਆ ਉਹਨਾਂ ਨੂੰ ਇੱਕ ਸੁਰੱਖਿਅਤ ਜਗ੍ਹਾ ਤੇ ਰੱਖਣਾ ਚਾਹੀਦਾ ਸੀ ਲੇਕਿਨ ਕਿਸੇ ਨੇ ਨਹੀਂ ਰੱਖਿਆ ਇਹ ਬਹੁਤ ਹੀ ਇੱਕ ਜਾਂਚ ਦਾ ਵਿਸ਼ਾ ਵਾ ਕਿਉਂਕਿ ਇਹਰਾ ਅੱਤਵਾਦੀ ਆ ਸੰਦੀਪ ਸਿੰਘ ਸੰਨੀ ਨੂੰ ਡਿਬਰੂਗੜ੍ਹ ਜੇਲ੍ਹ ਭੇਜੋ ਕਿਉਂਕਿ ਉੱਤੇ ਹੋਰ ਵੀ ਜਿਹੜੇ ਕੋਈ ਹਵਾਲਾਤੀ ਨੇ ਜਾਂ ਕੈਦੀ ਨੇ ਉਹਨਾਂ ਦਾ ਧਿਆਨ ਰੱਖਿਆ ਜਾਵੇ ਤਾਂ ਕਿ ਦੁਬਾਰਾ ਘਟਨਾ ਨਾ ਹੋਵੇ ਕਿਉਂਕਿ ਅੱਜ ਸੁਰਖੀਆਂ ਬਣੀਆਂ ਟੀਵੀ ਦੀਆਂ ਬਈ ਸੰਦੀਪ ਸਿੰਘ ਸੰਨੀ ਅੱਤਵਾਦੀ ਨੇ ਸਾਡੇ ਪੁਲਿਸ ਇੰਸਪੈਕਟਰਸ ਦੇ ਡੀਐਸਪੀ ਸਾਹਿਬ ਤੇ ਹਮਲਾ ਕੀਤਾ ਹੋਰ ਨਾ ਕਿਤੇ ਕੋਈ ਇਹਨੂੰ ਸੰਦੀਪ ਸਿੰਘ ਸੰਨੀ ਵਰਗੇ ਅੱਤਵਾਦੀ ਨੂੰ ਦੇਖ ਕੇ ਕੋਈ ਹੋਰ ਉੱਠ ਜੇ ਤੇ ਹੋਰ ਨੂੰ ਕਿਸੇ ਨੂੰ ਮਾਰੇ ਚਲੋ ਛੁਕਰ ਆਜੇ ਤਾਂ ਹਮਲਾ ਕੀਤਾ ਜਾਨ ਬਚ ਗਈ ਉਹਨਾਂ ਦੀ ਲੇਕਿਨ ਇਹ ਕੋਈ ਜਾਂਚ ਜਾ ਵੀ ਸਕਦੀ ਸੀ ਫਿਰ ਆਪਾਂ ਘਾਟਾ ਕਿਵੇਂ ਪੂਰਾ ਕਰਨਾ ਸੀ ਇਹ ਬੜਾ ਕੰਮ ਗਲਤ ਹੋ ਜਾਣਾ ਸੀ ਇਸ ਕਰਕੇ ਮੈਂ ਦੁਬਾਰਾ ਫੇਰ ਅਪੀਲ ਕਰੂੰਗਾ ਪੰਜਾਬ ਸਰਕਾਰ ਨੂੰ ਡੀਜੀਪੀ ਸ਼੍ਰੀ ਗੌਰਵ ਜਾਦਵ ਜੀ ਨੂੰ ਵੀ ਇਹ ਅੱਤਵਾਦੀ ਸੰਦੀਪ ਸੰਨੀ ਆ ਉਸ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਿਆ ਜਾਵੇ ਜੋ ਜਿੰਨੇ ਵੀ ਹੋਰ ਜਿਹੜੇ ਇਸ ਮਾਨਸਿਕ ਸਥਿਤੀ ਵਾਲੇ ਜਿਹੜੇ ਖਤਰਨਾਕ ਅਪਰਾਧੀ ਨੇ ਉਹਨਾਂ ਨੂੰ ਸਾਰੇ ਡਿਬਰੂਗੜ੍ਹ ਭੇਜਿਆ ਜਾਵੇ